ਤੁਸੀਂ ਐ ਕਹਿ ਦਿਓ ਵੀ ਜਿੱਥੇ ਮੈਂ ਕੰਮ ਕਰਦਾ ਉਹਨਾਂ ਨੇ ਪੈਸੇ ਘੱਟ ਦਿੱਤੇ ਸੀਗੇ, ਤਾਂ ਕਰਕੇ ਸਾਰੇ ਪੈਸੇ ਲੱਗ ਗਏ। ਜੇ ਪੈਸੇ ਬਚਦੇ ਤਾਂ ਮੈਂ ਕਰਵਾ ਵੀ ਦਿੰਦਾ, ਕਿੱਡੀ ਗੱਲ ਸੀ।
ਚੱਲ ਹਾਂ, ਇਹ ਵੀ ਠੀਕ ਆ, ਪਰ ਮੇਰੀ ਗੱਲ ਸੁਣ ਲਾ, ਪੈਸੇ ਤੈਨੂੰ ਲਾਉਣੇ ਪੈਣਗੇ, ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲੇ।
ਸਾਰੀ ਉਮਰ ਰੋਂਦੇ ਹੀ ਰਿਹਾ ਕਰੋ, ਮੈਨੂੰ ਪਤਾ ਸੀ ਆਹ ਗੱਲ ਕਰੋਗੇ ਤੁਸੀਂ। ਉਹ ਦੇਵਾਂਗੀ ਪੈਸੇ ਮੈਂ।
ਬਸ ਠੀਕ ਆ ਫਿਰ, ਟਾਈਮ ਤੇ ਆ ਕੇ ਊਂ ਨਾ ਜਵਾਬ ਦੇ ਦੀ।
ਚੰਗਾ ਚੰਗਾ, ਦੇ ਦੋ।
ਚੱਲ ਫਿਰ ਮੈਂ ਕਰਦਾ ਗੱਲ ਜਾ ਕੇ।
ਕਰ ਦੋ ਸਾਫ਼।
ਲੈ ਜੱਸੀ, ਤੂੰ ਕਹਿੰਦੀ ਸੀ ਨਾ ਫਰਸ਼ ਲਵਾ ਦੋ, ਆ ਲਾਵਾਤੀਆਂ ਟਾਈਲਾਂ। ਕਿਵੇਂ ਲੱਗਿਆ ਕਮਰਾ?
ਕਮਰੇ ਤਾਂ ਲੁੱਕ ਹੀ ਚੇਂਜ ਹੋ ਗਈ, ਬਹੁਤ ਸੋਹਣਾ ਲੱਗ ਰਿਹਾ ਕਮਰਾ।
ਹਾਂ, ਤੂੰ ਦੱਸ ਬੇਬੇ, ਤੈਨੂੰ ਕਿਵੇਂ ਲੱਗਿਆ?
ਹੋਰ ਪੁੱਤ, ਬਹੁਤ ਸੋਹਣਾ ਤਾਂ ਜੱਚਦੀਆਂ ਬੜੀਆਂ ਐ ਟੈਲਾਂ। ਮੈਨੂੰ ਤਾਂ ਬਸ ਇੱਕੋ ਹੀ ਡਰ ਹੈ ਕਿਤੇ ਮੈਂ ਤਿਲ ਕੇ ਡਿੱਗ ਹੀ ਨਾ ਪਵਾਂ।
ਉਹ ਸੁਖਵਿੰਦਰ, ਐ ਕਰ ਭਾਈ, ਹੁਣ ਲੱਗਦੇ ਹੱਥ ਨਾ ਮੇਰੇ ਵਾਲੇ ਕਮਰੇ 'ਚ ਵੀ ਲਵਾਏ ਦੇ ਚਾਰ ਟੈਲਾਂ।
ਬਾਪੂ ਜੀ, ਲਵਾਉਣ ਤਾਂ ਲਵਾ ਦਿੰਦੇ, ਕਿੱਡੀ ਗੱਲ ਸੀ, ਬਸ ਉਹ ਪੈਸੇ ਜੇ ਨਹੀਂ ਮਿਲੇ ਹੈਗੇ, ਘੱਟ ਗਏ ਪੈਸੇ।
ਉਹ ਬਾਪੂ, ਤੈਨੂੰ ਪਤਾ ਹੀ ਆ ਮੇਰੇ ਕੰਮ ਦਾ, ਉਹ ਬਾਬੂ ਨੇ ਨਾ ਮੌਕੇ ਤੇ ਜਵਾਬ ਦਿੱਤਾ, ਨਹੀਂ ਤਾਂ ਲਵਾ ਦਿੰਦੇ, ਕੋਈ ਚੱਕਰ ਨਹੀਂ ਸੀ।
ਅ, ਬਾਪੂ ਜੀ, ਬੇਬੇ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਹੈ, ਤੁਸੀਂ ਨਾ ਚੱਪਲਾਂ ਲੈ ਕੇ ਨਾ ਅੰਦਰ ਆਇਆ ਕਰੋ। ਉਹ ਕੀ ਹੈ ਨਾ, ਟੈਲਾਂ ਗੰਦੀਆਂ ਹੋ ਜਾਂਦੀਆਂ ਨੇ, ਪੋਚਾ ਲਾਉਣਾ ਵੀ ਔਖਾ ਠੰਡ 'ਚ। ਅਸੀਂ ਤਾਂ ਆਪ ਚੱਪਲਾਂ ਬਾਹਰ ਲਾ ਕੇ ਆਇਆ ਕਰਾਂਗੇ, ਅਸੀਂ ਵੀ ਨਹੀਂ ਲੈ ਕੇ ਅੰਦਰ ਵੜਦੇ, ਹਨਾ ਜੀ? ਨਾਲੇ ਬਾਪੂ ਜੀ ਤਾਂ ਗੋਹੇ ਵਾਲੇ ਪੈਰ ਲੈ ਕੇ ਅੰਦਰ ਆ ਜਾਂਦੇ ਆ, ਚੰਗਾ ਜਿਹਾ ਨਹੀਂ ਲੱਗਦਾ। ਸਮਝ ਰਹੇ ਹੋ ਤੁਸੀਂ ਮੇਰੀ ਗੱਲ?
ਉਹ ਲੈ ਜੱਗੀ ਵੀ ਆ ਗਿਆ, ਜਮਾ ਟਾਈਮ ਤੇ ਆਇਆ ਜੱਗੀ।
ਕੀ ਗੱਲਾਂ ਕਰੀ ਜਾਂਦੇ?
ਦੇਖ ਕਿਵੇਂ ਲੱਗਿਆ ਤੈਨੂੰ ਫਰਸ਼?
ਬਹੁਤ ਸੋਹਣਾ ਲੱਗ ਗਿਆ ਬਾਈ ਫਰਸ਼ ਤਾਂ, ਟਾਈਲਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਕਮਰਾ ਜੱਚ ਗਿਆ ਤੁਹਾਡਾ।
ਉਹ ਦੇਖ, ਅਸੀਂ ਤੇਰੇ ਵਾਲੇ ਕਮਰੇ 'ਚ ਵੀ ਲਵਾ ਦਿੰਦੇ, ਉਹ ਥੋੜੇ ਜਿਹੇ ਪੈਸੇ ਘਟ ਗਏ, ਆਏ ਨਾ ਸਮਝੀ ਵੀ ਜਾਣ ਕੇ ਨਹੀਂ ਲਵਾਇਆ ਹੈਗਾ।
ਹੋਰ।
ਉਹ ਨਾ ਨਾ ਬਾਈ, ਮੈਂ ਐਦਾਂ ਨਹੀਂ ਸੋਚਦਾ ਹੈਗਾ, ਮੈਨੂੰ ਪਤਾ ਤੇਰੇ ਸਿਰ ਕਬੀਲਦਾਰੀ ਭਾਰੀ ਆ, ਨਾਲੇ ਜਦੋਂ ਸਹੀ ਟਾਈਮ ਆਇਆ ਉਧਰ ਵੀ ਲੱਗ ਜਾਣਗੀਆਂ, ਐਵੇਂ ਨਾ ਤੁਸੀਂ ਟੈਨਸ਼ਨ ਲਓ ਬਾਲੀ।
ਸਿਆਣਾ ਮੇਰਾ ਦਿਓਰ ਐ ਤਾਂ ਸਿਆਣੀਆਂ ਗੱਲਾਂ ਕਰਨ ਲੱਗ ਗਿਆ।
ਹਾਂ, ਆਹ ਲਿਫਾਫੇ 'ਚ ਕੀ ਲੈ ਕੇ ਆਇਆ ਤੂੰ?
ਇਹ ਤਾਂ ਬਈ ਮੈਂ ਕੁਲਚੇ ਲੈ ਕੇ ਆਇਆ ਸੀ ਸਭ ਲਈ।
ਮੈਂ ਖਾ ਸਕਦੀ ਹਾਂ?
ਹਾਂ ਭਾਬੀ, ਲੈ ਤੂੰ ਵੀ ਖਾ, ਦੇਖ ਕੇ ਖਾਈ ਬਸ, ਤੂੰ ਮੋਟੀ ਨਾ ਹੋ ਜੀ। ਪਾ ਲਿਆ ਉਹ ਤੁਸੀਂ।
ਸਾਰਿਆਂ ਵਾਸਤੇ ਪਾ ਲਿਓ।
ਅਜੇ ਬਾਹਰ ਬੈਠ ਕੇ ਖਾਣੇ ਆ ਕੁਲਚੇ।
ਚਲੋ।
ਚੱਲ ਬਈ।
ਬਾਪੂ, ਦੇਖ ਕੇ ਤੁਰੀ ਹੁਣ ਮਾੜਾ ਜਿਹਾ।
ਹਾਂ, ਕੋਈ ਨਾ।
ਫਰਸ਼ ਦੂਆ ਇਹ।
ਮੈਨੂੰ ਸਮਝ ਗਿਆ ਮੈਂ ਤੇਰੀ ਗੱਲ।
ਅੱਜ ਤਾਂ ਹਜੇ ਰਿਸ਼ਤਾ ਹੋਇਆ ਆ, ਕੱਲ ਨੂੰ ਵਿਆਹ ਵੀ ਹੋ ਜਾਊਗਾ। ਮੇਰਾ ਕੋਈ ਕੰਮ ਵੀ ਨਹੀਂ ਬਣ ਰਿਹਾ ਜੋ ਮੈਂ ਸੋਚਿਆ ਹੋਇਆ। ਜਿਹੜੀ ਕੁੜੀ ਮੇਰੇ ਨਾਲ ਵਿਆਹ ਕੇ ਆਊਗੀ, ਮੈਂ ਉਹਦੇ ਸ਼ੌਂਕ ਕਿਵੇਂ ਪੂਰੇ ਕਰੂੰਗਾ? ਕਿਵੇਂ ਮੈਂ ਐਡੀ ਜ਼ਿੰਮੇਵਾਰੀ ਚੁੱਕ ਸਕਦਾ ਆ? ਮੇਰੀ ਤਾਂ ਕੋਈ ਗਰੰਟੀ ਵੀ ਨਹੀਂ ਉਸ ਨੂੰ ਖੁਸ਼ ਰੱਖ ਵੀ ਸਕੂੰਗਾ ਜਾਂ ਨਾ। ਕੀ ਕਰਾਂ ਯਾਰ, ਸੋਚ ਜੱਗੀ ਕੁਛ, ਐਦਾਂ ਨਹੀਂ ਗੱਲ ਬਣਨੀ।
ਆ ਬੈਠਾ। ਉਹ ਕੀ ਹਾਲ ਆ ਜੱਗੀ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ?
ਕਿਵੇਂ ਢੇਰੀ ਢਾਈ ਬੈਠਾ?
ਉਹ ਕੁਛ ਨਹੀਂ ਬਾਈ, ਤੈਨੂੰ ਐਵੇਂ ਹੀ ਲੱਗਦਾ ਆ।
ਉਹ ਯਾਰ, ਮੈਂ ਤੈਨੂੰ ਅੱਜ ਦਾ ਨਹੀਂ ਜਾਣਦਾ, ਬਹੁਤ ਟਾਈਮ ਤੋਂ ਜਾਣਦਾ। ਤੂੰ ਮੈਨੂੰ ਇਹ ਦੱਸ ਹੁਣ ਚੁੱਪ ਕਰਕੇ, ਗੱਲ ਕੀ ਹੋਈ ਆ?
ਉਹ ਕੋਈ ਗੱਲ ਨਹੀਂ ਹੋਈ ਬਾਈ, ਤੂੰ ਛੱਡ ਇਹਨਾਂ ਗੱਲਾਂ ਨੂੰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਤੂੰ?
ਫਿਰ ਇਹ ਮੈਂ ਮੂੰਹ ਜਿਹਾ ਕਿਉਂ ਸਿੱਟ ਗਿਆ ਤੈਨੇ?
ਗੁਰੀ ਯਾਰ, ਮੈਨੂੰ ਨਾ ਸਾਲੀ ਇਹੀ ਫਿਕਰ ਮਾਰੀ ਜਾਂਦੀ ਆ ਵੀ ਅੱਜ ਮੇਰਾ ਰਿਸ਼ਤਾ ਹੋਇਆ ਆ, ਕੱਲ੍ਹ ਨੂੰ ਵਿਆਹ ਵੀ ਹੋ ਜਾਣਾ ਆ। ਤੈਨੂੰ ਪਤਾ ਅਜੇ ਕੁਛ ਕਮਾਉਂਦਾ ਮੈਂ ਹੈ ਨਹੀਂ, ਨਾ ਆਪਣਾ ਕੋਈ ਕੰਮ ਚੱਲਿਆ ਹਜੇ।
ਉਹ ਲੈ ਬਸ ਇੰਨੀ ਕੁ ਗੱਲ? ਉਹ ਜਿੱਥੇ ਤੂੰ ਰੋਟੀ ਖਾਣਾ, ਉੱਥੇ ਉਹ ਖਾ ਲਿਆ ਕਰੂਗੀ। ਉਹ ਤੂੰ ਸਬਰ ਰੱਖ, ਮਿਹਨਤ ਕਰੀ ਚੱਲ।
ਉਹ ਕਿੱਥੇ ਬਾਈ, ਹੁਣ ਤਾਂ ਮੈਂ ਰੋਟੀ ਘਰੇ ਗਾਲਾਂ ਸੁਣ ਸੁਣ ਕੇ ਖਾਂਦਾ ਆ ਰੋਜ਼ ਮਾਂ ਦੀਆਂ, ਬਾਪ ਦੀਆਂ, ਉਹਨੂੰ ਕਿੱਥੇ ਰੋਟੀ ਖਵਾ ਦੂੰਗਾ ਮੈਂ?
ਉਹ ਯਾਰ, ਤੂੰ ਘਰਦਿਆਂ ਨੂੰ ਦੱਸਦਾ ਕਿਉਂ ਨਹੀਂ ਵੀ ਤੂੰ ਇੰਨੀ ਮਿਹਨਤ ਕਰਦਾ ਆ? ਸਗੋਂ ਉਹ ਤੇਰਾ ਸਾਥ ਦੇਣਗੇ।
ਉਹ ਬਾਈ ਮੈਂ ਨਹੀਂ ਦੱਸ ਸਕਦਾ ਘਰੇ, ਘਰਦਿਆਂ ਨੇ ਸਮਝਣਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਸਮਝਾ ਲਾਂ ਮੈਂ, ਨਾ ਉਹ ਮੇਰਾ ਸਾਥ ਦੇਣਗੇ ਇਸ ਚੀਜ਼ 'ਚ। ਮੈਂ ਤਾਂ ਆਪਣੇ ਖੁਦ ਦੇ ਦਮ 'ਤੇ ਹੀ ਕੁਛ ਕਰਨਾ ਚਾਹੁੰਦਾ ਆ। ਤੈਨੂੰ ਪਤਾ ਹੀ ਆ ਹੁਣ ਇਹ ਕਿੰਨਾ ਔਖਾ ਕੰਮ ਆ, ਕਿੰਨੀ ਮਿਹਨਤ ਲੱਗੂਗੀ ਮੇਰੀ।
ਉਹ ਚੱਲ ਕੋਈ ਗੱਲ ਨਹੀਂ, ਦਿਲ ਨਹੀਂ ਛੱਡੀਦਾ ਹੁੰਦਾ।
ਯਾਰ ਮੈਨੂੰ ਐਂ ਲੱਗਦਾ ਆ ਕਿ ਵਿਆਹ ਤੋਂ ਬਾਅਦ ਮੈਂ ਕਿਤੇ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਕਰ ਦੇਵਾਂ। ਤੈਨੂੰ ਪਤਾ ਹੀ ਆ ਕੁੜੀਆਂ ਦੇ ਕਿੰਨੇ ਸ਼ੌਂਕ ਹੁੰਦੇ ਨੇ ਵਿਆਹ ਤੋਂ ਬਾਅਦ ਦੇ, ਕਿਤੇ ਮੈਥੋਂ ਉਹਦੇ ਸ਼ੌਂਕ ਹੀ ਨਾ ਪੂਰੇ ਹੋਣ।
ਉਹ ਕੀ ਪਤਾ ਕੁੜੀ ਤੈਨੂੰ ਸਮਝਦਾਰ ਮਿਲ ਜੇ ਤੇ ਹਰ ਇੱਕ ਕੰਮ 'ਚ ਜਿਹੜੀ ਤੇਰਾ ਸਾਥ ਦੇਵੇ। ਉਹ ਹਰ ਕੁੜੀਆਂ ਇੱਕੋ ਵਰਗੀਆਂ ਨਹੀਂ ਹੁੰਦੀਆਂ, ਕੁਝ ਕੁੜੀਆਂ ਨਾ ਸਮਝਦਾਰ ਤੇ ਮਿਹਨਤੀ ਵੀ ਹੁੰਦੀਆਂ ਨੇ। ਤੂੰ ਫਿਕਰ ਨਾ ਕਰ। ਚੱਲ ਐਂ ਕਰ, ਪਾਰਟੀ ਕਦੋਂ ਦੇਣੀ ਆ ਤੈਨੇ?
ਓ ਯਾਰ ਪਾਰਟੀ ਦੀ ਕੀ ਗੱਲ ਕਰਦਾ, ਕਰ ਦਾਂਗੇ ਪਾਰਟੀ।
ਹੋ ਯਾਰ, ਪਾਰਟੀ ਅੱਜ ਹੀ ਕਰਦੇ ਆਪਾਂ।
ਓ ਯਾਰ ਹੁਣ ਮੇਰਾ ਹੱਥ ਟਾਈਟ ਆ, ਪੈਸੇ ਨਹੀਂ ਹੈਗੇ ਮੇਰੇ ਕੋਲ ਗੁਰੀ।
ਉਹ ਚੱਲ ਕੋਈ ਗੱਲ ਨਹੀਂ, ਪਾਰਟੀ ਤੈਨੇ ਕਰੀ ਕਿ ਮੈਨੇ ਕਰੀ? ਚੱਲ ਆ ਜਾ, ਮੈਂ ਕਰੂੰਗਾ ਪਾਰਟੀ। ਉਹੀ ਉਹੀ ਮਾਂਜਾ ਢੇਰੀ ਬੈਠਾ, ਆ ਜਾ ਬੈਠ।
ਚੱਲ ਫਿਰ ਚੱਲੀਏ। ਓਏ ਸੋਚਣਾ ਪੈਂਦਾ ਬਾਈ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਪੁੱਤ। ਪੁੱਤ, ਤੂੰ ਇੰਨੀ ਸੁਨੇਹਾ ਉੱਠ ਵੀ ਖੜੀ ਤੇ ਨਹਾ ਵੀ ਲਿਆ।
ਬੇਬੇ ਜੀ, ਮੈਂ ਨਾ ਸਾਜਰੇ ਹੀ ਉੱਠ ਜਾਂਦੀ ਆ।
ਲੈ ਪੁੱਤ, ਇੰਨੀ ਸੁਨੇਹਾ ਉੱਠਣ ਦੀ ਕੀ ਲੋੜ ਸੀ? ਤੂੰ ਐ ਕਿਹੜਾ ਕੋਈ ਕੰਮ ਕਰਨਾ?
ਉਹ ਬਸ ਆਦਤ ਜੀ ਬਣੀ ਹੋਈ ਆ ਨਾ।
ਪੁੱਤ ਕੋਈ ਨਹੀਂ, ਤੂੰ ਐ ਕਰ ਅੰਦਰ ਜਾ, ਮੈਂ ਆਪੇ ਤੇਰੇ ਵਾਸਤੇ ਰੋਟੀ ਲਿਆਉਣੀ ਆ, ਜਾਂ ਜੱਗੀ ਨੂੰ ਕਹਿੰਨੀ ਆ ਵੀ ਤੇਰੇ ਵਾਸਤੇ ਰੋਟੀ ਲਿਆਉਂਦਾ, ਮੈਂ ਆਪੇ ਕਰਦੀ ਆ ਕੰਮ।
ਚਮਲਾ ਲਾ ਬੇਬੇ, ਚਮਲਾ ਲਾ ਇਹਨੂੰ ਵੀ। ਜਿਹੜੀ ਇੱਕ ਚਾਂਬਲੀ ਹੋਈ ਆ ਉਹਨੂੰ ਤਾਂ ਸਾਂਭ ਲਾ, ਇਹਨੂੰ ਕੰਮ ਲਾ ਲਾ, ਵਧੀਆ ਰਹੇਂਗੀ ਤੂੰ।
ਚੱਲ ਕੋਈ ਨਹੀਂ ਪੁੱਤ, ਇਹਨਾਂ ਦੇ ਘਰ ਹੈ, ਇਹਨਾਂ ਨੇ ਕੰਮ ਕਰਨੇ ਆ। ਜਦੋਂ ਸਿਰ ਆਪਣੀ ਜ਼ਿੰਮੇਵਾਰੀ ਪੈਣੀ ਆ ਇਹਨਾਂ ਦੇ, ਇਹਨੀ ਆਪੇ ਸਾਰੇ ਕੰਮ ਸਾਂਭ ਲੈਣੇ ਆ। ਕੋਈ ਨਹੀਂ, ਜਾ ਪੁੱਤ ਤੂੰ ਅੰਦਰ ਜਾ।
ਬੇਬੇ ਜੀ, ਰੋਟੀ ਮੈਂ ਹੀ ਪਾ ਲੈਂਦੀ ਆ।
ਨਹੀਂ ਨਹੀਂ ਪੁੱਤ, ਤੂੰ ਤਾਂ ਪਹਿਲਾਂ ਕੜਾਹ ਪ੍ਰਸ਼ਾਦ ਬਣਾਉਣਾ, ਫੇਰ ਰੋਟੀ ਟੁੱਕ ਨੂੰ ਲੱਗੀ। ਜਾ ਮੇਰੀ ਧੀ ਅੰਦਰ।
ਫਿਰ ਬਣਾਉਨੇ ਆ ਪ੍ਰਸ਼ਾਦ।
ਇਹਨੂੰ ਵੀ ਸਿਰ ਤੇ ਚਾੜਨਾ ਤੂੰ।
ਕੋਈ ਨਹੀਂ ਪੁੱਤ, ਕਰ ਲੂੰਗੀ ਕੰਮ। ਜਦੋਂ ਉਹਦੇ ਸਿਰ ਜ਼ਿੰਮੇਵਾਰੀ ਪੈਣੀ ਆ, ਆਪੇ ਬਥੇਰਾ ਉਹਨੇ ਕੰਮ ਕਰ ਲੈਣਾ। ਐ ਨਹੀਂ ਬੋਲੀਦਾ ਹੁੰਦਾ, ਨਵੀਂ ਨਵੇਲੀ ਆ।
ਚੱਲ ਬੇਬੇ, ਤੇਰੀ ਮਰਜ਼ੀ ਆ, ਮੈਂ ਤਾਂ ਕੀ ਕਹਿਣਾ। ਉਹ ਸੱਚ, ਮੈਂ ਰਿੰਗੀ ਜਾਂਦੀ ਆ ਬਾੜੇ ਚ, ਆ ਜਾ ਦੇਖ ਕੇ ਆਈਏ ਕੀ ਹੋ ਗਿਆ।
ਚਲ।